ਇੱਕ ਹੋਰ ਉਦਘਾਟਨ ਮਟਾਲੇ ਦੇ ਵਿਕਾਸ ਦਾ ਸੋ ਇਹ ਜਿਹੜਾ ਰੋਡ ਹੈ ਇਹਦੀ ਬੜੀ ਲੰਮੇ ਸਮੇਂ ਤੋਂ ਸਾਡੇ ਦੁਕਾਨਦਾਰ ਵੀਰਾਂ ਦੀ ਔਰ ਇਧਰ ਰੋਡ ਤੋਂ ਜਿਨ੍ਹਾਂ ਜਿਨ੍ਹਾਂ ਨੇ ਇੱਥੇ ਆ ਕੇ ਆਪਣੇ ਕਾਰੋਬਾਰ ਖੋਲੇ ਨੇ ਉਹਨਾਂ ਦੀ ਡਿਮਾਂਡ ਸੀ ਵੀ ਇਹ ਰੋਡ ਜਿਹੜਾ ਵਾ ਤੇ ਬਹੁਤ ਛੋਟਾ ਇਹਨੂੰ ਵੱਡਾ ਕੀਤਾ ਜਾਏ ਪੁਰੇ ਸੜਕ ਜਿਹੜੀ ਆਪਾਂ 50 ਫੁੱਟ ਚੌੜੀ ਜਿਹੜੀ ਇਹ ਸਰ ਕਰਨ ਜਾ ਰਹੇ ਆ ਇਹ 12 ਕਰੋੜ ਦੀ ਲਾਗਤ ਨਾਲ ਜਿਹੜਾ ਇਹ ਰੋਡ ਬਣਦਾ ਔਰ ਮੈਂ ਇੱਕ ਗੱਲ ਮੰਨਣਾ ਕਹਿ ਸਕਦਾ ਵੀ ਵਾਕਿਆ ਹੀ ਅੱਜ ਲੋਕ ਕਹਿੰਦੇ ਪਿਆ ਵੀ ਹੁਣ ਸਾਡਾ ਬਟਾਲਾ ਵਿੱਚ ਜਿਹੜਾ ਤਰੱਕੀ ਚਾਹੀਦੀ ਕਿੰਨੇ ਕਿਲੋਮੀਟਰ ਇਹ ਨੀਅਰ ਅਬਾਊਟ 6 ਕਿਲੋਮੀਟਰ ਸਾਡੇ ਸਾਡੇ 7 7.5 ਕਿਲੋ ਜਿਹੜੀ ਸ਼ਹਿਰ ਅਕਸ਼ਰ ਜੀਮ ਸਾਹਿਬ ਇਹ ਤੇ ਰਿਤੇ ਕਿ ਅਸੀਂ ਖੁਦ ਉਡਘਾਟਨ ਨਹੀਂ ਕਰਦੇ ਪਬਲਿਕ ਉੱਪਰ ਉਹਨੇ ਤੁਸੀਂ ਵੀ ਐਸੀ ਹੋ ਕੰਪਨੀ ਤਾਂ ਕਿਥੋਂ ਆਈ ਨਹੀਂ ਮੈਂ ਇਹ ਵੀ ਦੱਸੂੰਗਾ ਤੁਹਾਨੂੰ ਜਿੰਨੇ ਵੀ ਉਦਘਾਟਨ ਸਾਡੇ ਲੋਕ ਸਾਡੇ ਵੀਰ ਭਰਾ ਜਿਨ੍ਹਾਂ ਨੇ ਮਿਹਨਤ ਕੀਤੀ ਹੈ ਨਾ ਸਾਡਾ ਫਰਜ਼ ਬਣਦਾ ਹੈ ਕਿ ਆਪਾਂ ਉਦਘਾਟਨ ਜਿਹੜੇ ਉਹਨਾਂ ਤੋਂ ਕਰਾਈਏ ਸੋ ਅੱਜ ਕਿਹ ਤੋਂ ਰਾਜ ਸਾਡੇ ਮੇਰੇ ਵੱਡੇ ਵੀਰ ਅਮਰਤ ਵੀਰ ਜੀ ਇਹ ਸਪੈਸ਼ਲ ਜਲੰਧਰ ਤੋਂ ਆਏ ਨੇ ਪੀ ਐਚ ਰਿਜ਼ੋਰਟ ਆਇਨਾ ਦਾ ਇਸੇ ਰੂਟ ਤੇ ਆ ਸੋਨੋ ਜੀ ਜਾਜਪਾਲ ਚੋਹਾਨ ਜੀ ਵਿਕਟਰ ਸਾਹਿਬ ਰਜਿੰਦਰ ਆਪਣੇ ਜਿੰਦਰ ਜੀ मामा ਜੀ ਗਿਆਨਦਾ ਬਖਸ਼ਿੰਦਰ ਸਾਹਿਬ ਹੋਣੇ ਸਾਰੇ ਜਿਹੜੇ ਪਤਵੰਤੇ ਸੱਜਣ ਨੇ ਜਿਨ੍ਹਾਂ ਨੇ ਇਸ ਰੂਟ ਦੇ ਉੱਤੇ ਜਿਨ੍ਹਾਂ ਦਾ ਕਾਰਬਾਰ ਹੈ ਕਾਰੋਬਾਰ ਉਹ ਸਾਰੇ ਇਕੱਠੇ ਹੋਏ ਨੇ ਔਰ ਕਿਉਂਕਿ ਖੁਸ਼ੀ ਵੀ ਇਹਨਾਂ ਨੂੰ ਉਹਦੇ ਪਹਿਲ ਕਦਮੀ ਵੀ ਜਿਹੜੀ ਹੋਈ ਇਹਨਾਂ ਦੀ ਜਿੰਦਰ ਜੀ ਕੰਪੇਨਿੰਗ ਕਰਦੇ ਫਿਓ ਕਿਸਾਨਾਂ ਦਾ ਦੇਖੋ ਜੀ ਨਤੀਜਾ ਤੁਹਾਨੂੰ ਜਿਹੜਾ ਬਾਖੂਬ ਨਜ਼ਰ ਆਊਗਾ ਆ ਜਿਹੜੇ ਬੜੇ-ਬੜੇ ਕਿਉਂਕਿ ਅੱਗੇ ਹੀ ਲੋਕ ਸਭਾ ਦੀਆਂ ਵੋਟਾਂ ਉਹ ਵੱਡੀਆਂ ਪਾਰਟੀਆਂ ਦੇ ਮੋਢੋਂ ਵੋਟ ਪੈ ਜਾਂਦੀ ਹੈ ਸੋ ਕਹਿਣ ਦਾ ਭਾਵ ਐਰ ਕੀ ਜਿਹੜੀ ਵੋਟ ਹੈ ਇਹ ਸਟੇਟ ਦੀ ਇਲੈਕਸ਼ਨ ਹੈ ਔਰ ਲੋਕ ਪਰ ਹੀ ਪਤਾ ਜਾਣਦੇ ਆ ਵੀ ਕਿਹੜਾ ਬੰਦਾ ਜਿਹੜਾ ਵੀ ਕੰਮ ਕਰ ਰਿਹਾ ਪੰਜਾਬ ਦੀ ਅਸੀਂ ਉਹਨੂੰ ਅੱਗੇ ਲੈ ਕੇ ਲਾਰਜ ਡਿਸਟ੍ਰਿਕਟ ਕਿਹਨਾਂ ਤੁਸੀਂ ਕੰਪੇਨਿੰਗ ਕਰਦੇ ਹੋ ਤੁਹਾਡੇ ਕੋਲ ਕਿਹੜਾ ਏਰੀਆ ਵਾ ਔਰ ਕਿੱਥੇ ਕਿਹਨੇ ਕੰਪੇਨਿੰਗ ਕਰਦੇ ਮੇਰੇ ਕੋਲ ਤੁਸੀਂ ਜੀ ਵਾਡਾ ਵਾਈਜ਼ ਸਾਡੀਆਂ ਡਿਊਟੀਆਂ ਲੱਗੀਆਂ ਨੇ ਔਰ ਮੇਰੇ ਥੱਲੇ ਬਾਕੀ ਟੀਮਾਂ ਨੇ ਕੰਮ ਕਰ ਰਹੀਆਂ ਨੇ ਜਿੱਦਾਂ ਹੁਣ ਅੱਜ ਮੈਨੂੰ ਜ਼ਰੂਰੀ ਆਉਣਾ ਪਿਆ ਕਿਉਂਕਿ ਮੈਂ ਨਹੀਂ ਚਾਹੁੰਦਾ ਵੀ ਮੈਂ ਮੇਰਾ ਕੋਈ ਬਟਾਲੇ ਸ਼ਹਿਰ ਦਾ ਵਿਕਾਸ ਦਾ ਕੰਮ ਤੇ ਕੋਈ ਅੜਿੱਕਾ ਆਵੇ ਸੋ ਮੈਨੂੰ ਇਹ ਆ ਵੀ ਜਿਹੜੇ ਵੀ ਵਿਕਾਸ ਦੇ ਕੰਮ ਨੇ ਉਹਨਾਂ ਨੂੰ ਤਰਜੀਹ ਦੇ ਕੇ ਹੁਣ ਮੈਂ ਸਵੇਰੇ ਜਲੰਧਰ ਪਹੁੰਚਿਆ ਉਦਘਾਟਨ ਕਰਕੇ ਵਾਪਸੀ ਜਲੰਧਰ ਜਾ ਰਿਹਾ ਹਾਂ ਰੀਜ਼ਨ ਇਹੋ ਹੀ ਆ ਵੀ ਮੇਰਾ ਸ਼ਹਿਰ ਦੀ ਤਰੱਕੀ ਦੇ ਵਿੱਚ ਸ਼ਹਿਰ ਦੇ ਵਿਕਾਸ ਦੇ ਵਿੱਚ ਕੋਈ ਰੁਕਾਵਟ ਨਾ ਆਵੇ ਅਸੀਂ ਹਾਂ ਸੜਕ ਜਿਹੜੀ ਹੈ ਦੇਖੋ ਜੀ ਇਹ ਜਿਹੜਾ ਇਹ ਠੇਕਾ ਹੋਣਾ ਜ਼ਿੰਮੇਵਾਰੀ 5 ਸਾਲ ਦੀ ਠੇਕੇਦਾਰ ਦੀ ਹੈ ਜੇ ਕੋਈ ਕੱਲ ਨੂੰ ਸੜਕ ਟੁੱਟਦੀ ਹੈ ਜੋ ਵੀ ਕੋਈ ਨੁਕਸਾਨ ਹੋਂਦਾ ਉਹ ਠੇਕੇਦਾਰ ਹੀ ਜਿਹੜਾ ਉਹ ਪਰਪਾਈ ਕਰੂਗਾ ਉਹਨੂੰ ਠੀਕ ਕਰੂਗਾ ਉਹ